ਦੋਸਤੋ ਮੈਂ ਤੁਹਾਡਾ ਆਪਣਾ ਬਲਕਾਰ ਅਨਖਿਲਾ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਮਨਜਿੰਦਰ ਗੁਲਸੇਹੋ ਦੋਸਤੋ ਅੱਜ ਚਿਤ ਕਰਿਆ ਹੈ ਕਿ ਆਪਾਂ ਨੂੰ ਚਾਹਣ ਵਾਲਿਆਂ ਦੇ ਰੂਹ ਰੂਹ ਹੋਈਏ ਤੁਹਾਡੇ ਸਤਿਕਾਰਯੋਗ ਜਿਹੜੇ ਸਾਨੂੰ ਪਿਆਰ ਕਰਦੇ ਨੇ ਵੀ ਉਹਨਾਂ ਨਾਲ ਗੱਲਬਾਤ ਕਰੀਏ ਲਾਈਵ ਹੋ ਕੇ ਕਾਫੀ ਦਿਨ ਹੋ ਗਏ ਲਾਈਵ ਹੋਇਆਂ ਨੂੰ ਕਿਉਂਕਿ ਬਹੁਤ ਵੱਡੀ ਖੁਸ਼ੀ ਸਾਡੀ ਜ਼ਿੰਦਗੀ 'ਚ ਸਾਡੇ ਸ਼ੋਭਦੀਪ ਸਿੱਧੂ ਮੂਸੇਵਾਲੇ ਵੀਰ ਨੇ ਸਾਡੇ ਛੋਟੇ ਭਰਾ ਨੇ ਗਾਣੇ 'ਚ ਜੇਕਰ ਕਰਿਆ ਹੈ ਤੁਹਾਡੀ ਇਸ ਨਮਣੀ ਜੀ ਜੋੜੀ ਦਾ ਬਹੁਤ ਵੱਡੀ ਖੁਸ਼ੀ ਹੈ ਸਾਡੇ ਲਈ ਉਧਰੋਂ ਸਾਡਾ ਛੋਟਾ ਵੀਰ ਸ਼ੋਭਦੀਪ ਸਿੱਧੂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਬੇਬੇ ਬਾਪੂ ਦੀ ਗੋਦ ਵਿੱਚ ਆ ਗਿਆ ਹੈ ਆਪਣੇ ਹਵੇਲੀ ਚ ਆ ਗਿਆ ਹੈ ਉਹ ਸਭ ਤੋਂ ਵੱਡੀ ਖੁਸ਼ੀ ਹੈ ਕਿ ਆ ਜਿਹੜਾ ਗੀਤ ਆ ਹੁਣ ਤੁਹਾਡੇ ਵੀਰ ਦਾ ਸ਼ਿਕਰ ਕਰਿਆ ਹੈ ਸ਼ੋਭਦੀਪ ਨੇ ਉਹ ਵੀ ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਹੈ ਸਾਡੇ ਨਾਮ ਨੂੰ ਚਾਰ ਚੰਨ ਲਾਤੇ ਜੀ ਸਾਡੇ ਭਰਾਣੇ ਦੁਬਾਰਾ ਇੱਕ ਵਾਰੀ ਫੇਰ ਸਾਬਿਤ ਕਰਤਾ ਕਿ ਪਿਆਰ ਕਰਨਾ ਦਿਖਾਵਾ ਨਹੀਂ ਹੁੰਦਾ। ਜਿਆਦਾ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਬਾਈ ਨੇ ਸਾਡਾ ਕਿਸੇ ਗੀਤ ਚ ਨਾਮ ਬੋਲੇ। ਸੋ ਅਸੀਂ ਸਿੱਧੂ ਫੈਮਲੀ ਦਾ ਦਿਲ ਤੋਂ ਧੰਨਵਾਦ ਕਰਦੇ ਆਂ ਔਰ ਬਹੁਤ ਸਾਰੀਆਂ ਅਰਦਾਸਾਂ ਕਰਦੇ ਆਂ ਕਿ ਤੁਸੀਂ ਵੀ ਯਾਰ ਅੱਗੇ ਵੀ ਕਰਦੇ ਰਵਾਂਗੇ ਕਿ ਸਿੱਧੂ ਫੈਮਲੀ ਨੂੰ ਬਾਬਾ ਜੀ ਹਮੇਸ਼ਾ ਚੜ੍ਹਦੀ ਕਲਾ ਚ ਰੱਖਣ। ਸਾਥੇ ਇੱਕ ਛੋਟੇ ਭਰਾ ਨੂੰ ਸਿੱਧੂ ਨੂੰ ਛੋਟੇ ਸਿੱਧੂ ਨੂੰ ਬਾਬਾ ਲੰਮੀ ਉਮਰਾਂ ਬਖਸ਼ਣ, ਬੇਬੇ ਬਾਪੂ ਨੂੰ ਬਾਬਾ ਲੰਮੀ ਉਮਰਾਂ ਬਖਸ਼ੇ। ਇਤੋਂ ਪਤਾ ਲੱਗਦਾ ਹੈ ਕਿ ਸ਼ੁਭਦੀਪ ਇਸ ਜੋੜੀ ਨੂੰ ਕਿੰਨੀ ਮੁਹੱਬਤ ਕਰਦਾ ਸੀ ਕਿੰਨਾ ਪਿਆਰ ਕਰਦਾ ਸੀ ਕਿਉਂ ਪਹਿਲਾਂ ਵੀ ਡਾਂਗ ਉੱਤੇ ਡੇਰਾ ਜੱਟ ਦਾ ਗੀਤ ਨੂੰ ਪਟਿਆਲੇ ਤੋਂ ਆਪਣੇ 58 11 ਤੇ ਲਾ ਕੇ ਸਾਰੀ ਰਾਤ ਸੁਣਦਾ ਆ ਮੇਰਾ ਵੀਰ ਤੇ ਰੀਲਾਵੇਂ ਬਣਾਵਣਾ ਕੇ ਪਾਉਂਦਾ ਰਿਹਾ ਉਦੋਂ ਵੀ ਸਾਨੂੰ ਬਹੁਤ ਮੁਬਾਰਕਾਂ ਮਿਲੀਆਂ ਕਿ ਸ਼ੁਭਦੀਪ ਨੇ ਤੁਹਾਡਾ ਗੀਤ ਟਰੈਕਟਰ ਤੇ ਲਾਇਆ ਸੀ ਤੇ ਏਅਰ ਟਾਈਮ ਟਪਾ ਨਿੱਟਾ ਇੱਕ ਦਿਨ ਆਪਣੀ ਲੰਡੀ ਜੀਪ ਤੇ ਲਾ ਕੇ ਨਾਲ ਗਾਰਿਆ ਸੀ ਮੇਰਾ ਵੀਰ ਸਾਨੂੰ ਬੜੀ ਖੁਸ਼ੀ ਹੋਈ ਕਿਉਂਕਿ ਮੂੰਹ ਨਾਲ ਕਹਿਣ ਦੀ ਗੱਲ ਨਹੀਂ ਹੁੰਦੀ ਕਿ ਜੀ ਪਿਆਰ ਕਰਦੇ ਆ ਜੀ ਉਹ ਸਾਨੂੰ ਬਹੁਤ ਪਿਆਰ ਕਰਦਾ ਜੀ ਉਹ ਕਿਸੇ ਨੂੰ ਕਹਿਣਾ ਵੀ ਜਾਣਦਾ ਹੀ ਨਹੀਂ ਸੀ ਜਾਂ ਕੋਈ ਜਾਣਦਾ ਹੀ ਨਹੀਂ ਆ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਸ ਤੁਹਾਡੇ ਚਰਨਾਂ ਦੀ ਧੂੜ ਵਰਗੀ ਨਿਮਾਣੀ ਜੀ ਜੋਣੀ ਦੇ ਦਿਲ ਵਿੱਚ ਅੱਜ ਵੀ ਸਤਿਕਾਰ ਹੈ ਸੀਗਾ ਹੈ ਅਤੇ ਰਹੂਗਾ ਉਸ ਗੱਭਰੂ ਲਈ ਬੇਬੇ ਦਾ ਤੇ ਬਾਪੂ ਲਈ ਦੁਆ ਨਿਕਲਦੀ ਆ ਹਮੇਸ਼ਾ ਕਿ ਬਾਬਾ ਚੜ੍ਹਦੀ ਕਲਾ ਵਿੱਚ ਰੱਖੀ ਸ਼ੁਭਦੀਪ ਛੋਟੇ ਸ਼ੁਭਦੀਪ ਨੂੰ ਜਿਹੜਾ ਹੁਣੇ-ਹੁਣੇ ਹਵੇਲੀ 'ਚ ਛੋਟੇ ਪੈਰੀਂ ਆਇਆ ਏ ਉਹਦੀ ਲੰਮੀ ਉਮਰ ਕਰੇ ਬਾਬਾ ਜੀ ਗੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੀ ਸਾਡਾ ਵੀਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਜੀ ਬਹੁਤ ਸਾਰੀਆਂ ਖੁਸ਼ੀਆਂ ਦੇ ਦਿੰਦਾ ਰੱਬ ਨੇ ਆਸ ਮਹੀਨੇ ਦਾ ਮਹੀਨੇ 'ਚ ਸਾਡਾ ਬਾਈ ਆ ਗਿਆ ਬਹੁਤ ਮਿੱਠੀ ਕੁਸ਼ ਖ਼ਬਰੀ ਹੈ ਸਾਡੇ ਤੋਂ ਇਸ ਤੋਂ ਜ਼ਿਆਦਾ ਕੋਈ ਸ਼ੀ ਗੱਲ ਹੋਈ ਨਹੀਂ ਸਕਦੀ ਨਹੀਂ ਹੋ ਸਕਦਾ ਕਿ ਕਿ ਸਾਡੇ ਸਾਡੇ 22 ਨੇ ਸਾਡਾ ਨਾਮ ਪਾਤਾ ਇਹ ਸਾਡੇ ਨਾਮ ਨੂੰ ਚਾਰ ਚੰਨ ਲਾਤੇ ਹੋਰ ਸਾਨੂੰ ਕੀ ਚਾਹੀਦਾ ਵਾ ਅਸੀਂ ਬਹੁਤ ਖੁਸ਼ ਹਾਂ ਜੀ ਔਰ ਇਹ ਖੁਸ਼ੀ ਤੁਹਾਡੇ ਨਾਲ ਬਸ ਸਾਂਝੀ ਕਰਨੀ ਸੀ ਕਿ ਅਸੀਂ ਬਾਈ ਨੂੰ ਪਿਆਰ ਕਰਦੇ ਹਾਂ ਸਿੱਧੂ ਫੈਮਿਲੀ ਦੇ ਨਾਲ ਸੀ ਨਾਲ ਹੈ ਔਰ ਹਮੇਸ਼ਾ ਨਾਲ ਰਵਾਂਗੇ ਬਾਈ ਸਾਡੇ ਦਿਲ 'ਚ ਸੀ ਦਿਲ 'ਚ ਹੈ ਔਰ ਹਮੇਸ਼ਾ ਰਹੋਗਾ ਜਦ ਤੱਕ ਜਦੋਂ ਤੱਕ ਸਾਡੀ ਜ਼ਿੰਦਗੀ ਹੈ ਸੋ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਐਨਾ ਪਿਆਰ ਦੇਣ ਲਈ ਔਰ ਬਾਈ ਦੇ ਗੀਤ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਵੈਸੇ ਤਾਂ ਬਹੁਤ ਕਰਦੇ ਹੋ ਤੁਸੀਂ ਕੋਈ ਇਹੋ ਜਿਹਾ ਨਹੀਂ ਜਿਹੜਾ ਸਿੱਧੂ ਨੂੰ ਨਹੀਂ ਪਿਆਰ ਕਰਦਾ ਪਰ ਫੇਰ ਵੀ ਜੇ ਤੁਸੀਂ ਨਹੀਂ ਸੁਣਿਆ ਤੇ ਜਰੂਰ ਸੁਣੋ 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 ਬਾਕੀ ਇੱਕ ਹੋਰ ਬੇਨਤੀ ਹੈ ਜੀ ਸਵੇਰ ਮੈਸੇਜ ਦੇਖੀ ਜਾ ਰਹੀ ਸੀ ਗੁਲਸ਼ਨ ਇੱਕ ਪੁਰਾਣੀ ਲਿਖਿਆ ਸੀ ਕਹਿੰਦਾ ਜਿਹੜੀ ਫੋਟੋ ਲੱਗੀ ਆ ਸ਼ੁਭ ਦੀਪ ਦੀਆਂ ਅਕੇਲਾ ਬਾਈ ਦੇ ਘਰੇ ਉਹ ਕਿੰਨੇ ਫੁੱਟ ਦੀ ਹੋਏਗੀ ਉਹ ਕਿਵੇਂ ਹੋਏਗੀ ਕਿੱਡੀ ਹੋਏਗੀ ਦੱਸੋ ਇਹ ਕਿਨੇ ਥੱਲੇ ਲਿਖਿਆ ਜੀ ਕਹਿੰਦਾ ਜੀ ਹੁਣ ਫੋਟੋ ਲਵਾਤੀ ਪਹਿਲਾਂ ਕਿਉਂ ਨਹੀਂ ਲਵਾਈ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ ਯਾਰ ਇਹ ਜਿਹੇ ਗੱਲਾਂ ਕਰਕੇ ਕੀ ਮਿਲਦਾ ਤੁਹਾਨੂੰ ਦਿਖਾਵਾ ਨਾਲ ਪਿਆਰ ਨਹੀਂ ਹੁੰਦਾ ਪਹਿਲਾਂ ਉਹ ਕਹਿ ਚੁੱਕਿਆ ਦਿਖਾਵਾ ਨਹੀਂ ਪਿਆਰ ਦਾ ਨਾ ਉਹ ਦਿਖਾਵਾ ਨਹੀਂ ਹੈਗਾ ਜਿਹੜੇ ਲੋਕ ਸਿੱਧੂ ਬਾਈ ਦੇ ਬਹੁਤ ਨੇੜੇ ਨੇ ਉਹਨਾਂ ਦੇ ਗਨਮੈਨ ਜਾਂ ਉਹਨਾਂ ਦੇ ਉਸ ਹਵੇਲੀ 'ਚ ਰਹਿਣ ਵਾਲੇ ਜਾਂ ਬੇਬੇ ਵਾਗੂ ਜਿਹੜੇ ਸਾਡੇ ਸਿੰਗਰ ਭੈਣ ਭਰਾ ਸਿੱਧੂ ਦੇ ਨਾਲ ਸੀ ਸਿੱਧੂ ਦੇ ਨਾਲ ਹੈ ਜਿਹੜੇ 4-5 ਲੋਕ ਨੇ ਸੌਰੀ ਮੈਂ ਚਲੋ ਨਾਲ ਹੀ ਰਹੂੰਗੀ ਉਹਨਾਂ ਨੂੰ ਪਤਾ ਸੀ ਸਿੱਧੂ ਵੀਰੇ ਨੂੰ ਕਿੰਨਾ ਪਿਆਰ ਕਰਦੇ ਆਂ ਔਰ ਹਮੇਸ਼ਾ ਕਰਦੇ ਰਹਿਵਾਂਗੇ ਬੇਬੇ ਬਾਪੂ ਨੂੰ ਪਤਾ ਹੈ ਵੀ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਆਂ ਜਾਂ ਨਹੀਂ ਕਰਦੇ ਬਿਲਕੁਲ ਬਿਲਕੁਲ ਆ ਤੱਤੇ ਪਾਣੀ ਨਾਲ ਘਰ ਸਾੜਨ ਵਾਲੀਆਂ ਗੱਲਾਂ ਕਰਦੇ ਹੋ ਤੁਸੀਂ ਕੋਈ ਨਾ ਜਿਹੜੇ ਵੀਰ ਕਰਦੇ ਨੇ ਉਹਨਾਂ ਕੇ ਹੱਥ ਜੋੜ ਕੇ ਬੇਨਤੀਆ ਚਲੋ ਤੁਹਾਡੀ ਰੂਹ ਹੈ ਤੁਹਾਡੀ ਆਪਣੀ ਕੋਈ ਗੱਲ ਉਹ ਇਹ ਕਰਕੇ ਸੰਤੁਸ਼ਟੀ ਮਿਲਦੀ ਆ ਤਾਂ ਨੋ ਫਰੌਬਾ ਜੀ ਉਹ ਇਹ ਕੁਝ ਕਰਕੇ ਸੰਤੁਸ਼ਟੀ ਮਿਲਦੀ ਤੁਸੀਂ ਕਰੋ ਅਸੀਂ ਤਾਂ ਆਪਣੇ ਰੱਬ ਵਰਗੇ ਸਰੋਤਿਆਂ ਨਾਲ ਸਿਰਫ ਖੁਸ਼ੀ ਸਾਂਝੀ ਕਰਨੀ ਸੀ ਕਰ ਲਈ ਆ ਕਿ ਦਿਲ ਤੋਂ ਧੰਨਵਾਦ ਜੀ ਸਿੱਧੂ ਫੈਮਿਲੀ ਦਾ 22 ਸਿੱਧੂ ਮੂਸੇ ਵਾਲੇ ਦਾ ਸਿੱਧੂ ਵਾ ਜਿੰਦਾਬਾਦ ਹਾਂ ਬਸ ਔਰ ਬਾਕੀ ਫੋਟੋ ਦੀ ਗੱਲ ਹੈ ਭਾਈ ਜੀ ਇਹ ਬਾਹਰ ਬਣੀ ਹੋਈ ਹੈ ਸਾਹਮਣੇ ਆ ਗਰੀਬ ਖਾਨਾ ਹੈ ਸਾਡਾ ਜੀ ਦੇ ਬਾਹਰ ਵੀ ਬਣੀ ਹੋਈ ਹੈ ਜੀ ਦੇ ਅੰਦਰ ਵੀ ਬਣੀ ਆ ਗੱਡੀ ਖੜੀ ਹੈ ਗੱਡੀ ਦੇ ਵਿੱਚ ਦੋਹਾਂ ਪਾਸੇ ਇਹ ਸ਼ੁਭਦੀਪ ਦੀ ਫੋਟੋ ਹੈ ਘਰੇ ਵੀ ਜਦੋਂ ਵੀ ਅੰਦਰ ਵੜਾਂਗੇ ਸਭ ਤੋਂ ਪਹਿਲਾਂ ਸ਼ੁਭਦੀਪ ਦੀ ਫੋਟੋ ਸਾਡੇ ਮੱਤੇ ਲੱਗੇ ਸ਼ੁਭਦੀਪ ਵਾਲੇ ਆ ਵੀ ਸਾਡੇ ਦਿਲ ਚ ਐ ਸਿੱਧੂ ਬਾਈ ਇੱਥੇ ਆ ਔਰ ਹਮੇਸ਼ਾ ਰਹੂਗਾ ਤੁਹਾਡਾ ਸੱਸੂਰ ਮੈਨੂੰ ਉਸ ਗੱਭਰੂ ਨੇ ਥੈਂਕ ਯੂ ਸੋ ਮੱਚ ਇਸ ਨਮਣੀ ਦੀ ਜੋੜੀ ਨੂੰ ਚਾਰ ਚੰਨ ਲਾਏ ਹੋਏ ਨੇ ਆਪ ਤੇ ਬਹੁਤ ਸਾਰੇ ਪੱਤਰਕਾਰਾਂ ਦੇ ਫੋਨ ਆ ਰਹੇ ਨੇ ਸੋ ਦਿਲ ਤੋਂ ਧੰਨਵਾਦ ਜੀ ਸਾਰਿਆਂ ਦਾ ਪੱਤਰਕਾਰਾਂ ਦਾ ਪੂਰੀ ਮੀਡੀਆ ਦਾ ਔਰ ਸਾਨੂੰ ਚਾਹਣ ਵਾਲਿਆਂ ਦਾ ਬਾਈ ਦੇ ਚਾਹਣ ਵਾਲਿਆਂ ਦਾ ਔਰ ਸਾਡੀ ਸਿੱਧੂ ਫੈਮਲੀ ਦਾ ਦਿਲ ਤੋਂ ਧੰਨਵਾਦ ਜੀ ਥੈਂਕ ਯੂ ਸੋ ਮੱਚ ਐਵੇਂ ਪਿਆਰ ਕਰਦੇ ਹੋ ਹਾਂ ਜੀ ਤੁਸੀਂ ਵੀ ਜਿੰਨੇ ਜੁੜੇ ਹੋਏ ਹੋ ਸਾਡੇ ਨਾਲ ਸਾਡੀ ਫੇਸਬੁੱਕ ਫੈਮਲੀ ਨੂੰ ਤੇ ਸਾਰਿਆਂ ਨੂੰ ਮੁਬਾਰਕਾ ਹਮੇਸ਼ਾ ਖੁਸ਼ ਰਹੋ ਆਵਾਦ ਰੋ ਜਿੰਦਾਬਾਦ ਰੋ ਚੜ੍ਹਦੀਆਂ ਕਲਾ ਵਿੱਚ ਰੱਖਿਆ ਬਸ ਔਰ ਮੈਂ ਦੱਸ ਦਿਆਂ ਕਿ ਇਸ ਗਾਣੇ ਦਾ ਸਾਨੂੰ ਪਹਿਲਾਂ ਬਿਲਕੁਲ ਨਹੀਂ ਸੀ ਪਤਾ ਕਿ ਬਾਈ ਨੇ ਕਿਸੇ ਗਾਣੇ 'ਚ ਸਾਡਾ ਨਾਮ ਲਿਆ ਮੈਨੂੰ ਸਾਡੀ ਜਿੱਦੇ ਮੈਰਿਜ ਐਨਿਵਰਸਰੀ ਸੀ ਡੈਡੀ ਦਾ ਫੋਨ ਆਇਆ ਉਹਦੇ ਤੇ ਅੱਜ ਤੈਨੂੰ ਬਹੁਤ ਵੱਡਾ ਸਰਪ੍ਰਾਈਜ਼ ਮਿਲਣ ਵਾਲਾ ਹੈ ਤੇ ਮੈਂ ਕਿਹਾ ਡੈਡੀ ਤੁਸੀਂ ਆਓਗੇ ਕਹਿੰਦੇ ਨਹੀਂ ਨਹੀਂ ਉਹ ਵੱਖਰੀ ਗੱਲ ਹੈ ਇੱਕ ਸਰਪ੍ਰਾਈਜ਼ ਆ ਤੁਹਾਡੇ ਲਈ ਤੁਹਾਨੂੰ ਸ਼ਾਮ ਨੂੰ 5 ਵਜੇ ਮਿਲ ਜੀ ਔਰ ਜਦੋਂ ਅਸੀਂ ਸੁਣਿਆ ਸੱਚੀ ਰੂਹ ਖੁਸ਼ ਹੋ ਗਈ ਅਸੀਂ ਦੋਨੇ ਰੋਏ ਵੀ ਖੁਸ਼ੀ ਵੀ আর ਹਸੇ ਵੀ ਚਲੋ ਸਾਡੇ ਬਾਈ ਨੇ ਦੇਖ ਲਓ ਜ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਸਾਨੂੰ ਐਡਾ ਵੱਡਾ ਗਿਫਟ ਦੇਤਾ ਐ ਇਸ ਤੋਂ ਵੱਡਾ ਕੋਈ ਗਿਫਟ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਸੋ ਬਹੁਤ ਘੱਟ ਕਲਾਕਾਰ ਹੁੰਦੇ ਨੇ ਜੀ ਲੱਤਾਂ ਖਿਚਣ ਵਾਲੇ ਸਾਡੇ ਆਪਣਿਆਂ ਨੇ ਸਾਡੀਆਂ ਬੜੀਆਂ ਕੁੱਚੀਆਂ ਨੇ ਬਹੁਤ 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 ਸਾਡੇ ਆਪਣਿਆਂ ਨੇ ਸਾਡਾ ਬਹੁਤ ਦਿਲ ਦਿਖਾਇਆ ਸੱਚੀ ਕਹਿ ਰਹੀ ਆਂ ਔਰ ਬਾਈ ਇਹ ਕਹੋ ਜਿਆ ਬੰਦਾ ਸੀ ਜਿਹਨੇ ਕਿਸੇ ਦਾ ਦਿਲ ਨਹੀਂ ਦਿਖਾਇਆ ਹਰ ਇੱਕ ਨੂੰ ਆਪਣੇ ਨਾਲ ਰਲ ਕੇ ਤੋਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲੋ ਸ਼ਾਇਦ ਕਾਈ ਰੱਬ ਨੇ ਵਾਪਸ ਭੇਜਦਾ ਜਿਹੜਾ ਕੁਝਣਾ ਰਹਿ ਗਿਆ ਅਧੂਰੀਆਂ ਉਹ ਪੂਰੀਆਂ ਕਰ ਸਕੇ ਸਾਡਾ ਛੋਟਾ ਸਿੱਤ ਬੋਲਛੇ ਨੇ ਦੁਨੀਆ ਇਤਨਾਂ ਨੇ ਤਾਂ ਰੱਬ ਨੂੰ ਵੀ ਸਾਰੀ ਦੁਨੀਆ ਨੇ ਨਹੀਂ ਸਲਾਇਆ ਰੱਬ ਨੂੰ ਵੀ ਮਾੜਾ ਕਿਹਾ ਹੈ ਇਸ ਕਰਕੇ ਕੋਈ ਗਿਲਾ ਨਹੀਂ ਜਿਹੜੇ ਕਹਿ ਰਹੇ ਨੇ ਵੀਰ ਜਾਂ ਗਲਤ ਲਿਖਦੇ ਹੋ ਕੋਈ ਗੱਲ ਨਹੀਂ ਆ ਆ ਜੀਉਂਦੇ ਵਾਸਤੇ ਰੋ ਤੇ ਬਾਕੀ ਆਪਣੇ ਆਪਣੀ ਤਕਦੀਰ ਹੁੰਦੀ ਹੈ ਆਪਣਾ ਆਪਣਾ ਹੁਨਰ ਹੈ ਜੋ ਸਾਨੂੰ ਬਖਸ਼ਿਆ ਰੱਬ ਨੇ ਅਸੀਂ ਤੁਹਾਡੀ ਹਾਜ਼ਰੀ ਚ ਤੁਹਾਡੇ ਅੱਗੇ ਪਰੋਸਦੇ ਆ ਤੁਸੀਂ ਲਾਈਕ ਕਰਦੇ ਹੋ ਤੁਸੀਂ ਸਾਨੂੰ ਸ਼ਾਬਾਸ਼ੇ ਦੇਦੇ ਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਬਸ ਬੇਨਤੀ ਹੈ ਕਿ ਅਰਦਾਸ ਕਰਿਓ ਪਲੀਜ਼ ਕਿ ਸਿੱਧੂ ਫੈਮਲੀ ਜ਼ਿੰਦਾਬਾਦ ਰਹੇ ਸਿੱਧੂ ਫੈਮਲੀ ਦੀ ਬਾਬਾ ਲੰਮੀ ਉਮਰ ਕਰੇ ਸਾਡੇ ਛੋਟੇ ਸਿੱਧੂ ਦੀ ਲੰਮੀ ਉਮਰ ਕਰੇ ਪਰਮਾਤਮਾ ਸੋ ਥੈਂਕ ਯੂ ਸੋ ਮਚ ਲਵ ਯੂ ਜੀ ਸਾਰਿਆਂ ਨੂੰ ਜੁੱਤੀ ਗਾਣੇ ਦੀ ਰਿਮਾਨ ਆ ਰਹੀ ਹੈ ਕਹਿੰਦੇ ਜੁੱਤੀ ਗਾਣਾ ਸੁਣਾ ਦਿਓ